ਸ੍ਰੀ ਮੁਕਤਸਰ ਸਾਹਿਬ ਵਿਖੇ ਭਾਰਤੀ ਜਨਤਾ ਪਾਰਟੀ ਨੇ 'ਆਪ੍ਰੇਸ਼ਨ ਸਿੰਦੂਰ' ਦੀ ਸਫਲਤਾ ਦਾ ਜਸ਼ਨ ਮਨਾਉਂਦਿਆਂ ਚੜ੍ਹਦੀ ਕਲਾ ਮੰਡਲ ਦੀ ਅਗਵਾਈ ਹੇਠ ਇੱਕ ਵਿਸ਼ਾਲ ਤਿਰੰਗਾ ਯਾਤਰਾ ਕੱਢੀ। ਇਹ ਯਾਤਰਾ ਦੇਸ਼ ਭਗਤੀ ਦੇ ਰੰਗਾਂ ਦੇ ਵਿੱਚ ਰੰਗੀ ਹੋਈ ਸੀ, ਜਿਸ ਵਿੱਚ ਵੱਡੀ ਗਿਣਤੀ ਵਿੱਚ ਭਾਜਪਾ ਕਾਰਕੁਨਾਂ ਅਤੇ ਸ਼ਹਿਰ ਵਾਸੀਆਂ ਨੇ ਹਿੱਸਾ ਲਿਆ। ਤਿਰੰਗਾ ਯਾਤਰਾ ਗੁਰੂ ਗੋਬਿੰਦ ਸਿੰਘ ਪਾਰਕ ਤੋਂ ਸ਼ੁਰੂ ਹੋਈ, ਜਿੱਥੋਂ ਇਹ ਪਾਰਕ ਰੋਡ, ਸਬਜ਼ੀ ਮੰਡੀ, ਰੇਲਵੇ ਰੋਡ ਅਤੇ ਕੋਟਕਪੂਰਾ ਚੌਂਕ ਤੋਂ ਹੁੰਦੀ ਹੋਈ ਵਾਪਸ ਗੁਰੂ ਗੋਬਿੰਦ ਸਿੰਘ ਪਾਰਕ ਵਿਖੇ ਆ ਕੇ ਸਮਾਪਤ ਹੋਈ। ਇਸ ਯਾਤਰਾ ਦੇ ਦੌਰਾਨ ਦੇਸ਼ ਭਗਤੀ ਦੇ ਨਾਅਰੇ ਲਗਾਏ ਗਏ ਅਤੇ ਭਾਰਤ ਦਾ ਰਾਸ਼ਟਰੀ ਝੰਡਾ ਸ਼ਾਨ ਨਾਲ ਲਹਿਰਾਇਆ ਗਿਆ। ਯਾਤਰਾ ਦੇ ਸਮਾਪਤ ਹੋਣ ਤੋਂ ਬਾਅਦ ਸਵੇਰੇ 11 ਵਜੇ ਗੁਰੂ ਗੋਬਿੰਦ ਸਿੰਘ ਪਾਰਕ ਵਿਖੇ ਆਯੋਜਿਤ ਇੱਕ ਸਮਾਗਮ ਵਿੱਚ 'ਆਪ੍ਰੇਸ਼ਨ ਸਿੰਦੂਰ' ਦੀ ਸਫਲਤਾ ਬਾਰੇ ਆਮ ਲੋਕਾਂ ਨੂੰ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਗਈ। ਇਸ ਮੌਕੇ ਭਾਜਪਾ ਦੇ ਸਥਾਨਕ ਆਗੂਆਂ ਨੇ ਸੰਬੋਧਨ ਕਰਦਿਆਂ ਕਿਹਾ ਕਿ 'ਆਪ੍ਰੇਸ਼ਨ ਸਿੰਦੂਰ' ਦੀ ਸਫਲਤਾ ਪਾਰਟੀ ਦੀਆਂ ਨੀਤੀਆਂ ਅਤੇ ਜਨਤਾ ਦੇ ਸਮਰਥਨ ਦਾ ਪ੍ਰਤੀਬਿੰਬ ਹੈ। ਉਹਨਾਂ ਨੇ ਦੇਸ਼ ਦੀ ਏਕਤਾ ਅਤੇ ਅਖੰਡਤਾ ਲਈ ਕੰਮ ਕਰਨ ਦਾ ਸੰਕਲਪ ਵੀ ਦੁਹਰਾਇਆ। ਇਹ ਤਿਰੰਗਾ ਯਾਤਰਾ ਭਾਜਪਾ ਦੀ ਸੂਬੇ ਵਿੱਚ ਆਪਣੀ ਪਕੜ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਦਾ ਇੱਕ ਹਿੱਸਾ ਮੰਨੀ ਜਾ ਰਹੀ ਹੈ।
ਜਿਹੜੇ ਇਹ ਸਿੰਦੂਰ ਆਪਰੇਸ਼ਨ ਕੀਤਾ ਗਿਆ ਅੱਤਵਾਦ ਦੇ ਵਿਰੁੱਧ, ਉਹਦੇ ਵਿੱਚ ਦੇਖੋ ਜੀ ਬੜਾ ਧਿਆਨ ਰੱਖਿਆ ਗਿਆ ਕਿ ਉੱਥੋਂ ਦੀ ਕਿਸੇ ਜਨਤਾ ਨੂੰ ਕੋਈ ਠੇਸ ਨਾ ਪਹੁੰਚੇ ਤੇ ਇਕੱਲਾ ਆਤੰਕਵਾਦ ਨੂੰ ਖਤਮ ਕਰਕੇ ਭਾਰਤ ਦੀਆਂ ਦੋ ਨਾਰੀਆਂ, ਜਿਨ੍ਹਾਂ ਨੇ ਬਹੁਤ ਹੀ ਵਧੀਆ ਅਹਿਮ ਭੂਮਿਕਾ ਨਿਭਾਈ ਹੈ ਇਸ ਸਿੰਦੂਰ ਯਾਤਰਾ ਵਿੱਚ, ਇਸ ਸਿੰਦੂਰ ਆਪਰੇਸ਼ਨ ਵਿੱਚ, ਉਹਨਾਂ ਦਾ ਧੰਨਵਾਦ ਕਰਨ ਲਈ ਤੇ ਉਹਨਾਂ ਦਾ ਮਾਨ ਸਨਮਾਨ ਵਧਾਉਣ ਲਈ ਅੱਜ ਇਹ ਤਿਰੰਗਾ ਯਾਤਰਾ ਕੱਢੀ ਗਈ, ਜਿਹਦੇ ਵਿੱਚ ਦੇਖੋ ਮੇਰੇ ਇੱਕ ਵਾਰੀ ਕਹਿਣ ਤੇ ਸਾਰੀ ਨਾਰੀ ਸ਼ਕਤੀ ਪਹੁੰਚ ਗਈ।
ਅੱਜ ਜੋ ਪਹਿਲਗਾਮ ਵਿੱਚ ਇੱਕ ਦਰਦਨਾਕ ਹਮਲਾ ਕੀਤਾ ਗਿਆ ਸਾਡੇ ਪੜੋਸੀ ਮੁਲਕ ਵੱਲੋਂ, ਉਹਦੇ ਲਈ ਜੋ ਉਸ ਤੋਂ ਬਾਅਦ ਸਾਡੇ ਮਾਨਯੋਗ ਯਸ਼ਸਵੀ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਔਰ ਦੇਸ਼ ਦੀਆਂ ਜੁਝਾਰੂ ਸੈਨਾਵਾਂ ਨੇ ਰਲ ਕੇ ਜੋ ਸਾਡੇ ਗੁਆਂਢੀ ਮੁਲਕ ਦੇ ਉਹਨਾਂ ਦਾ ਐਕਸ਼ਨ ਲਿਆ ਗਿਆ। ਔਰ ਮੈਂ ਇਸ ਗੱਲ ਤੇ ਇਹ ਗੱਲ ਕਹਿਣੀ ਚਾਹਣਾ ਵੀ ਸਾਡੇ ਦੇਸ਼ ਦੀ ਕੋਈ ਮਨਸਾ ਨਹੀਂ ਸੀ ਕਿਸੇ ਸਿਵਲੀਅਨ ਨੂੰ ਉਹਨਾਂ ਦਾ ਨੁਕਸਾਨ ਕਰਨ ਦੀ। ਤਾਂ ਔਰ ਸਾਡੀ ਸੈਨਾ ਨੇ ਜੋ pakistan ਦੇ ਵਿੱਚ ਅੱਤਵਾਦੀ ਟਿਕਾਣੇ ਸੀ, ਉਹ 9 ਟਿਕਾਣੇ ਧਵਸਤ ਕੀਤੇ ਆ ਔਰ 100 ਦੇ ਕਰੀਬ ਅੱਤਵਾਦ ਜੋ ਸਾਰੀ ਦੁਨੀਆ ਦੇ ਵਿੱਚ ਅੱਤਵਾਦ ਫੈਲਾ ਰਹੇ ਸੀ, ਉਹਨਾਂ ਨੂੰ ਮਾਰਿਆ। ਇਸ ਕਰਕੇ ਉਸ ਤੋਂ ਬਾਅਦ ਇਸ ਜੋ ਮਿਸ਼ਨ ਸੀ, ਜੋ ਉਹਦਾ ਨਾਂ ਮਿਸ਼ਨ ਸਿੰਦੂਰ ਰੱਖਿਆ ਗਿਆ। ਔਰ ਮੈਂ ਮਿਸ਼ਨ ਸਿੰਦੂਰ ਤੇ ਉਹਨਾਂ ਦੇ ਸਾਡੀਆਂ ਭਾਰਤੀ ਸੈਨਾਵਾਂ, ਜਿਨ੍ਹਾਂ ਨੇ ਸਾਡੀ ਸੁਰੱਖਿਆ ਲਈ ਬਾਰਡਰਾਂ ਤੇ ਖੜ੍ਹ ਕੇ ਵਿਰੋਧੀ ਦਾ ਜੋ ਜਵਾਬ ਦਿੱਤਾ, ਉਹਨਾਂ ਦਾ ਹੌਸਲਾ ਵਧਾਉਣ ਲਈ ਅਸੀਂ ਅੱਜ ਇਕੱਠੇ ਹੋਏ ਹਾਂ ਔਰ ਦੇਸ਼ ਦੇ ਪ੍ਰਧਾਨ ਮੰਤਰੀ ਦਾ ਧੰਨਵਾਦ ਕਰਦੇ ਹਾਂ ਔਰ ਸੈਨਾਵਾਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਇਸ ਮੂੰਹ ਤੋੜਵਾਂ ਜਵਾਬ ਦਿੱਤਾ pakistan ਦੀਆਂ ਸੈਨਾਵਾਂ ਨੂੰ। ਅੱਜ ਜੋ ਪਹਿਲਗਾਮ ਵਿੱਚ ਇੱਕ ਦਰਦਨਾਕ ਹਮਲਾ ਕੀਤਾ ਗਿਆ ਸਾਡੇ ਪੜੋਸੀ ਮੁਲਕ ਵੱਲੋਂ, ਉਹਦੇ ਲਈ ਜੋ ਉਸ ਤੋਂ ਬਾਅਦ ਸਾਡੇ ਮਾਨਯੋਗ ਯਸ਼ਸਵੀ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਔਰ ਦੇਸ਼ ਦੀਆਂ ਜੁਝਾਰੂ ਸੈਨਾਵਾਂ ਨੇ ਰਲ ਕੇ ਜੋ ਸਾਡੇ ਗੁਆਂਢੀ ਮੁਲਕ ਦੇ ਉਹਨਾਂ ਦਾ ਐਕਸ਼ਨ ਲਿਆ ਗਿਆ। ਔਰ ਮੈਂ ਇਸ ਗੱਲ ਤੇ ਇਹ ਗੱਲ ਕਹਿਣੀ ਚਾਹਣਾ ਵੀ ਸਾਡੇ ਦੇਸ਼ ਦੀ ਕੋਈ ਮਨਸਾ ਨਹੀਂ ਸੀ ਕਿਸੇ ਸਿਵਲੀਅਨ ਨੂੰ ਉਹਨਾਂ ਦਾ ਨੁਕਸਾਨ ਕਰਨ ਦੀ। ਤਾਂ ਔਰ ਸਾਡੀ ਸੈਨਾ ਨੇ ਜੋ pakistan ਦੇ ਵਿੱਚ ਅੱਤਵਾਦੀ ਟਿਕਾਣੇ ਸੀ, ਉਹ 9 ਟਿਕਾਣੇ ਧਵਸਤ ਕੀਤੇ ਆ ਔਰ 100 ਦੇ ਕਰੀਬ ਅੱਤਵਾਦ ਜੋ ਸਾਰੀ ਦੁਨੀਆ ਦੇ ਵਿੱਚ ਅੱਤਵਾਦ ਫੈਲਾ ਰਹੇ ਸੀ, ਉਹਨਾਂ ਨੂੰ ਮਾਰਿਆ। ਇਸ ਕਰਕੇ ਉਸ ਤੋਂ ਬਾਅਦ ਇਸ ਜੋ ਮਿਸ਼ਨ ਸੀ, ਜੋ ਉਹਦਾ ਨਾਂ ਮਿਸ਼ਨ ਸਿੰਦੂਰ ਰੱਖਿਆ ਗਿਆ। ਔਰ ਮੈਂ ਮਿਸ਼ਨ ਸਿੰਦੂਰ ਤੇ ਉਹਨਾਂ ਦੇ ਸਾਡੀਆਂ ਭਾਰਤੀ ਸੈਨਾਵਾਂ, ਜਿਨ੍ਹਾਂ ਨੇ ਸਾਡੀ ਸੁਰੱਖਿਆ ਲਈ ਬਾਰਡਰਾਂ ਤੇ ਖੜ੍ਹ ਕੇ ਵਿਰੋਧੀ ਦਾ ਜੋ ਜਵਾਬ ਦਿੱਤਾ, ਉਹਨਾਂ ਦਾ ਹੌਸਲਾ ਵਧਾਉਣ ਲਈ ਅਸੀਂ ਅੱਜ ਇਕੱਠੇ ਹੋਏ ਹਾਂ ਔਰ ਦੇਸ਼ ਦੇ ਪ੍ਰਧਾਨ ਮੰਤਰੀ ਦਾ ਧੰਨਵਾਦ ਕਰਦੇ ਹਾਂ ਔਰ ਸੈਨਾਵਾਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਇਸ ਮੂੰਹ ਤੋੜਵਾਂ ਜਵਾਬ ਦਿੱਤਾ pakistan ਦੀਆਂ ਸੈਨਾਵਾਂ ਨੂੰ।